ਆ ਭਾਜੀ ਦੇਖੋ, ਅਸੀਂ ਨਾ ਅ, ਸਮੋਸੇ ਲੈ ਕੇ ਗਏ ਆ, ਵਿੱਚੋਂ ਕੋਕਰੇ ਨਿਕਲੇ ਸੀ, ਇਹਨਾਂ ਕੋਲ ਲੈ ਕੇ ਆਏ। ਮੈਂ ਕਿਹਾ ਤੁ- ਕੋਕਰੇ ਨਿਕਲੇ ਵਿੱਚੋਂ ਦੀ, ਤੁਸੀਂ ਗੰਦ ਮੰਦ ਖਵਾਈ ਜਾਂਦੇ। ਕਹਿੰਦੇ ਇਹ ਧਨੀਆ ਆ, ਇਹਨੂੰ ਕਹਿੰਦੇ। ਆ ਦੇਖੋ ਧਨੀਆ ਯਾਰ ਇਹ।
ਕੋਕਰੇਚ ਆ ਭਾਈ।
ਦੇਖੋ, ਅਸੀਂ ਸਮੋਸੇ ਲਏ ਸੀਗੇ ਬਲੀਨਾ ਵਾਲੀ ਸ਼ੋਪ ਤੋਂ, ਵਿੱਚੋਂ ਕੋਕਰੇ ਨਿਕਲੇ ਆ।
ਅੱਧੀ ਲੈ ਕੇ ਆਇਆ ਸਮੋਸਾ।
ਠੀਕ ਹੈ, ਆਹ ਦੇਖੋ, ਬਲੀਨਾ ਵਾਲੇ ਸਵੀਟ ਸ਼ੋਪ ਤੋਂ ਨਾ ਸਮੋਸੇ ਲਏ ਸੀਗੇ। ਆਹ ਸਮੋਸੇ ਦੇ ਵਿੱਚੋਂ ਦੀ ਦੇਖੋ ਕੋਕਰੇਚ ਨਿਕਲਿਆ। ਗੰਦ ਮੰਦ ਲੋਕਾਂ ਨੂੰ ਖਵਾਉਂਦੇ ਇਹ ਪਾ ਕੇ।
ਮੈਂ ਤੁਹਾਨੂੰ ਦਿਖਾ ਰਿਹਾ ਇੱਕ ਮਿੰਟ। ਆ ਕੱਢਣੀ ਵਿੱਚੋਂ ਕੱਢਣੀ ਨਹੀਂ ਹੈਗੀ ਅੱਧੀ, ਦੇਖੋ ਜੀ, ਦੇਖਣਾ ਤਾਂ। ਹੂੰ ਕੱਢ ਕੇ ਨਹੀਂ, ਵਿੱਚ ਅੱਧੀ ਦੇਖੋ, ਤੁਹਾਨੂੰ ਪਤਾ ਲੱਗ। ਇੱਦਾਂ ਕਿਉਂ ਨਹੀਂ ਦਿਖਦਾ? ਸਾਫ਼ ਕਲੀਅਰ ਦਿਖਦਾ ਪਿਆ। ਮੈਂ ਬਣਾਉਂਦਾ ਇੱਕ ਵਾਰ, ਤੁਹਾਨੂੰ ਦਿਖਾ ਦਿੰਦੇ ਆ।
ਆ ਕੋਕਰੇ ਨਿਕਲਿਆ ਜੀ ਵਿੱਚੋਂ ਦੀ ਇਹਦੇ ਸਮੋਸੇ ਦੇ। ਆਹ ਸ਼ੋਪ ਆ ਬਲੀਨਾ ਸਵੀਟ ਸ਼ੋਪ। ਲੋਕਾਂ ਨੂੰ ਤੁਸੀਂ
ਜਲੰਧਰ ਦੀ ਮਸ਼ਹੂਰ ਦੁਕਾਨ ਦੇ ਸਮੋਸਿਆਂ ਦੇ ਵਿੱਚੋਂ ਨਿਕਲਿਆ ਕਾਕਰੋਚ। ਦੁਕਾਨਦਾਰ ਕਹਿੰਦਾ ਇਹ ਕਾਕਰੋਚ ਨਹੀਂ ਸਗੋਂ ਸਮੋਸਿਆਂ ਦੇ ਵਿੱਚ ਧਨੀਆ ਹੈ। ਤੁਹਾਨੂੰ ਦੱਸਦੇ ਕਿ ਜਲੰਧਰ ਦੀ ਇੱਕ ਮਸ਼ਹੂਰ ਦੁਕਾਨ ਤੇ ਦੋ ਭਰਾਵਾਂ ਨੇ ਉਸ ਵੇਲੇ ਹੰਗਾਮਾ ਸ਼ੁਰੂ ਕਰ ਦਿੱਤਾ ਜਦੋਂ ਉਹਨਾਂ ਨੇ ਮੰਗਾਏ ਸਮੋਸਿਆਂ ਦੇ ਵਿੱਚੋਂ ਕਾਕਰੋਚ ਨਿਕਲ ਗਿਆ, ਤੇ ਜਿਸ ਦੀ ਉਹਨਾਂ ਨੇ ਵੀਡੀਓ ਵੀ ਬਣਾਈ। ਤੇ ਜਦੋਂ ਮਾਲਕ ਨੂੰ ਦੱਸਿਆ ਕਿ ਤੁਹਾਡੇ ਸਮੋਸਿਆਂ ਦੇ ਵਿੱਚੋਂ ਕਾਕਰੋਚ ਨਿਕਲਿਆ, ਤਾਂ ਮਾਲਕ ਮੂਹਰਿਓਂ ਕਹਿੰਦਾ ਇਹ ਕਾਕਰੋਚ ਨਹੀਂ ਸਗੋਂ ਧਨੀਆ ਹੈ। ਲੇਕਿਨ ਨੌਜਵਾਨਾਂ ਦੇ ਵੱਲੋਂ ਬਣਾਈ ਗਈ ਇਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸਮੋਸਿਆਂ ਦੇ ਵਿੱਚ ਇੱਕ ਮਰਿਆ ਹੋਇਆ ਕਾਕਰੋਚ ਪਿਆ ਹੈ।
ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਅ, ਅ, ਮੇਰਾ ਨਾਮ ਮੁਕੇਸ਼ ਜੀ ਹੈ, ਰਾਮਾ ਮੰਡੀ ਤੇ ਅਸੀਂ ਇੱਕ ਨਿਊ ਬਲੀਨਾ ਸ਼ੋਪ ਆਂਦੀ ਆ, ਇਹ ਕਹਿੰਦਾ ਚੱਲ ਸਮੋਸੇ ਖਾਂਦੇ ਆ।
ਰਾਮਾ ਮੰਡੀ ਤੋਂ।
ਅਸੀਂ ਸਮੋਸੇ ਵਾਸਤੇ ਨਾ ਉੱਧਰ ਚਲੇ ਗਏ, ਸਾਨੂੰ ਨਹੀਂ ਪਤਾ। ਅਸੀਂ ਪਹਿਲਾਂ ਵੀ ਉੱਥੋਂ ਸਮੋਸੇ ਖਾਦੇ ਸੀਗੇ, ਥੋੜੇ ਵਿੱਚ ਬਾਲ ਬੂਲ ਆਏ ਸੀਗੇ, ਆਪਾਂ ਇਗਨੋਰ ਕਰਤਾ। ਅਸੀਂ ਕਿਹਾ ਚੱਲ ਬੋਰੀ ਦੇ ਬਾਲ ਹੋਣੇ, ਚਿੱਟੇ ਚਿੱਟੇ ਛੋਟੇ ਛੋਟੇ ਬਾਲ ਆਏ ਸੀ, ਆਪਾਂ ਇਗਨੋਰ ਕੀਤਾ। ਅੱਜ ਫੇਰ ਦੁਬਾਰਾ ਅਸੀਂ ਕਿਤੇ ਸਮੋਸੇ ਖਾਣ ਚਲੇ ਗਏ। ਅਸੀਂ ਸਮੋਸਾ ਇਹਨੇ ਮੂੰਹ 'ਚ ਪਾਇਆ ਹੀ ਆ ਬ੍ਰਦਰ ਨੇ, ਅੱਧਾ ਸਮੋਸਾ ਖਾਦਾ ਤਾਂ ਉਹਦੇ 'ਚੋਂ ਕੀੜਾ ਨਿਕਲਿਆ ਸਮੋਸੇ 'ਚੋਂ।
ਹਾਂਜੀ, ਲਾਈਕ ਕਹਿ ਲਓ ਤੁਸੀਂ ਕੋਕਰੇਚ ਹੁੰਦੇ ਨਾ, ਬਿਲਕੁਲ ਸਫਾਈ ਨਹੀਂ, ਉਹ ਕੋਕਰੇਚ ਨਿਕਲੇ ਆਪਾਂ ਨੂੰ। ਆ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ।
ਸਮੋਸੇ ਲੈ ਕੇ ਗਏ ਆ, ਵਿੱਚੋਂ ਕੋਕਰੇ ਨਿਕਲੇ ਸੀ, ਇਹਨਾਂ ਕੋਲ ਲੈ ਕੇ ਆਏ। ਮੈਂ ਕਿਹਾ ਤੁ- ਕੋਕਰੇ ਨਿਕਲੇ ਵਿੱਚੋਂ ਦੀ, ਤੁਸੀਂ ਗੰਦ ਮੰਦ ਖਵਾਈ ਜਾਂਦੇ। ਕਹਿੰਦੇ ਇਹ ਧਨੀਆ ਆ, ਇਹਨੂੰ ਕਹਿੰਦੇ। ਨਹੀਂ ਆ ਦੇਖੋ ਧਨੀਆ ਯਾਰ ਇਹ।
ਕੋਕਰੇਚ ਆ ਭਾਈ। ਮੈਂ ਤੁਹਾਨੂੰ ਵੀਡੀਓ ਸਾਰੀ ਸ਼ੇਅਰ ਕਰਦਾ, ਆਪਣਾ ਤੁਹਾਨੂੰ ਦਿਖਾਉਂਦਾ ਵੀਡੀਓ ਨਾਲ ਵੀ, ਇਹਦੇ ਨਾਲ ਮੈਂ ਜੋੜਦਾ। ਵੀਡੀਓ ਦੇਖੋ। ਤੇ ਬੰਦਾ ਉਲਟਾ ਕਹਿੰਦਾ ਵਾ, ਨਹੀਂ ਜੀ ਇਹ ਧਨੀਆ ਆ। ਜੇ ਤੇਰੇ ਐਨਕਾਂ ਲੱਗੀਆਂ ਤਾਂ ਭਰਾਵਾ ਚਾਤਰਾ ਤਾਂ ਦੇਖ ਲਾ। ਜੇ ਦੂਜਾ ਬੰਦਾ ਨਾਲ ਦਾ ਕਹਿੰਦਾ ਨਹੀਂ ਇਹ ਵੀ ਧਨੀਆ। ਬਾਹਰੋਂ ਦੋ ਬੰਦੇ ਸਰਦਾਰ ਆਏ, ਕਹਿੰਦੇ ਨਹੀਂ ਭਾਈ ਧਨੀਆ ਨਹੀਂ ਹੈ ਕਿ ਉਹ ਕੋਕਰੇਚ ਹੀ ਆ।
ਕੋਕਰੇਚ ਹੀ ਆ।
ਦੱਸੋ ਯਾਰ, ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬੀਆਂ ਨੂੰ ਹੀ ਗੰਦ ਖਵਾ ਰਹੇ ਹੋ ਤਾਂ ਤੁਹਾਡੇ ਕਾਹਦਾ ਯਾਰ ਫਾਇਦਾ? ਤਾਂ ਤੁਸੀਂ ਸਾਡੀ ਹੈਲਥ ਨਾਲ ਹੀ ਖਿਲਵਾੜ ਕਰਦੇ ਪਏ ਹੋ ਯਾਰ। ਘੱਟੋ ਘੱਟ ਤੁਸੀਂ ਦੇਖੋ ਸਹੀ ਆਪਣੇ ਇੱਥੇ ਯਾਰ, ਆਪਣੀ ਜਨਤਾ ਹੀ ਆਪਣੀ ਇੱਦਾਂ ਦੀ ਆ। ਆਪਣੇ ਜਿਹੜੇ ਫੂਡ ਡਿਪਾਰਟਮੈਂਟ ਆ ਉਹ ਵੀ ਚੈੱਕ ਨਹੀਂ ਕਰਦਾ ਕਿ ਕਿ ਕਿਹੜਾ ਬੰਦਾ ਸਾਫ਼ ਸਫਾਈ ਰੱਖਦਾ, ਕਿਹੜਾ ਨਹੀਂ ਰੱਖਦਾ। ਚੈੱਕ ਕਰੋ ਸਾਰੇ ਪਾਸੇ ਕਿੰਨੀ ਕੁ ਸਫਾਈ ਆ। ਤੁਸੀਂ ਗੰਦ ਥੋੜ੍ਹਾ ਖਾਂਦੇ ਇੱਥੇ। ਇੱਥੇ ਜਦੋਂ ਦੇਖੋ ਕਿਤੇ ਕੋਕਰੇਚ ਆ ਜਾਊਗਾ, ਕਿਤੇ ਬਾਲ ਆ ਜਾਊਗਾ। ਯਾਰ ਕੀ ਹੈ ਫੂਡ ਡਿਪਾਰਟਮੈਂਟ ਦਾ ਸਿਸਟਮ? ਦੱਸੀ ਯਾਰ ਕੀ ਹੋਇਆ ਸੀਗਾ?